ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਯੁੱਧ ਨਸ਼ੇ ਵਿਰੁੱਧ ਮੈਂ ਸਾਰੇ ਛੇ ਪਿੰਡਾਂ ਵਿੱਚ ਜਾ ਰਿਹਾ ਸੀ, ਸਿੱਧੂਵਾਲ, ਬਖਸ਼ੀਵਾਲ ਤੇ ਬਖਸ਼ੀਵਾਲ ਤੋਂ ਜਦੋਂ ਮੈਂ ਕਾਠ ਮੱਠੀ ਜਾ ਰਿਹਾ ਸੀ, ਉਦੋਂ ਵੀ ਆਹੀ ਮੰਜ਼ਰ ਸੀ। ਆਹ ਦੇਖ ਲਓ ਤੁਸੀਂ, ਉਹ ਪਰੇ ਤੋਂ ਲੈ ਕੇ ਸਾਰੇ ਥਾਂ ਤੇ ਜਿਹੜੇ ਹੈਗੇ ਆ ਉਹ ਅੱਗ ਲਾਈ ਹੋਈ ਆ। ਆ ਬਹੁਤ ਐਡੇ ਵੱਡੇ ਵੱਡੇ ਪੇੜ ਜਿਹੜੇ ਦਸ ਦਸ ਸਾਲ ਪੁਰਾਣੇ ਆ, ਇਹ ਵੀ ਝੁਲਸੇ ਜਾ ਰਹੇ ਆ ਔਰ ਮੇਰੀਆਂ ਅੱਖਾਂ ਦੇ ਸਾਹਮਣੇ ਬਹੁਤ ਸਾਰੇ ਜਿਹੜੇ ਜੀਵ ਜੰਤੂ ਆ, ਉਹ ਤੜਫ ਤੜਫ ਕੇ ਮਰ ਰਹੇ ਆ। ਤੇ ਇਹ ਜਿਹੜਾ ਸਾਰਾ ਧੂੰਆਂ ਹੈ, ਇਸ ਵੇਲੇ ਤੁਹਾਡਾ ਲਚਕਾਣੀ ਪਿੰਡ ਵਿੱਚ ਮੈਂ ਜਾ ਰਿਹਾ ਤੇ ਲਚਕਾਣੀ ਪਿੰਡ ਨੂੰ ਜਾ ਰਿਹਾ। ਇਹ ਇਹ ਧੂੰਆਂ ਜਿਹੜਾ ਹੈਗਾ, ਇਹ ਤੁਸੀਂ ਇਹ ਨਾ ਸੋਚੋ ਵੀ ਦਿੱਲੀ ਦੇ ਲੋਕਾਂ ਤੇ ਅਸਰ ਕਰਦਾ ਹੈ ਜਾਂ ਅੰਬਾਲੇ ਦੇ ਲੋਕਾਂ ਤੇ ਜਾਂ ਪਟਿਆਲੇ ਦੇ ਲੋਕਾਂ ਤੇ। ਇਹ ਸਭ ਤੋਂ ਪਹਿਲਾਂ ਜਿਹੜਾ ਲਚਕਾਣੀ ਪਿੰਡ ਹੈ, ਉੱਥੇ ਦੇ ਲੋਕਾਂ ਤੇ, ਖਾਸ ਕਰਕੇ ਜਿਹੜੇ ਛੋਟੇ ਛੋਟੇ ਮਾਸੂਮ ਬੱਚੇ ਆ, ਜਿਹੜੀ ਮਾਂ ਦੀ ਗੋਦੀ ਵਿੱਚ ਹੈ, ਜਿਹੜੀ ਜਿਹੜੀ ਔਰਤ ਗਰਭਵਤੀ ਹੈ, ਜਿਹਦੇ ਪੇਟ ਵਿੱਚ ਜਿਹੜਾ ਬੱਚਾ ਹੈਗਾ, ਸਭ ਤੋਂ ਜ਼ਿਆਦਾ ਅਸਰ ਉਹਦੇ ਤੇ ਹੁੰਦਾ। ਮੇਰੇ ਭਰਾਵੋ, ਇਹ ਕਿਰਪਾ ਕਰਕੇ ਜਿਹੜੇ ਜੀਵ ਜੰਤੂਆਂ ਦੇ ਉੱਤੇ ਵੀ, ਆਪਣੇ ਅਣਜੰਮੇ ਬੱਚਿਆਂ ਦੇ ਉੱਤੇ ਔਰ ਛੋਟੇ ਛੋਟੇ ਜਿਹੜੇ ਬੱਚੇ ਜਿਹੜੇ ਇਸ ਦੁਨੀਆ ਦੇ ਵਿੱਚ ਆਏ ਆ, ਉਹਨਾਂ ਦੇ ਫੇਫੜਿਆਂ ਤੇ ਤਰਸ ਕਰੋ। ਜਿਹੜੇ ਬਜ਼ੁਰਗ ਹੈ ਔਰ ਜਿਹੜੀਆਂ ਤੁਹਾਡੀਆਂ ਕਰੋਨਾ ਵਰਗੀਆਂ ਭਿਆਨਕ ਬਿਮਾਰੀਆਂ ਆ ਰਹੀਆਂ ਨੇ ਜੀ, ਉਹ ਇਸ ਕਰਕੇ ਆ ਰਹੀਆਂ ਵੀ ਸਾਡੇ ਵਿੱਚ ਬਿਮਾਰੀਆਂ ਨਾਲ ਲੜਨ ਦੀ ਸ਼ਕਤੀ ਖਤਮ ਹੋ ਚੁੱਕੀ ਆ। ਕਿਰਪਾ ਕਰਕੇ ਕੰਮ ਨਾ ਕਰੋ। ਕਣਕ ਦਾ ਕੋਈ ਬਹੁਤਾ ਜ਼ਿਆਦਾ ਨਹੀਂ ਹੁੰਦਾ ਰਹਿੰਦ ਖੂੰਹਦ, ਝੋਨੇ ਦੇ ਵਿੱਚ ਜ਼ਿਆਦਾ ਹੁੰਦਾ, ਉਹਨੂੰ ਵੀ ਕਰਨ ਦੀ ਲੋੜ ਨਹੀਂ ਹੈ। ਇਹਨੂੰ ਆਰਾਮ ਨਾਲ ਖੇਤ ਵਿੱਚ ਮਿਲਾਇਆ ਜਾ ਸਕਦਾ। ਇਸ ਤੋਂ ਬਗੈਰ ਕੀ ਕਰਾਂਗੇ ਆਪਾਂ? ਕੀ ਕਰਾਂਗੇ ਆਪਾਂ ਜੀ? ਥੋੜਾ ਜਿਹਾ ਵੱਧ ਅਨਾਜ ਪੈਦਾ ਕਰਕੇ ਕੀ ਕਰਾਂਗੇ ਆਪਾਂ? ਇਹਦੇ 'ਚ ਆਪਾਂ ਨੂੰ ਖਾਦਾਂ ਜ਼ਿਆਦਾ ਪਾਣੀਆਂ ਪੈਂਦੀਆਂ। ਇਹਨੂੰ ਜ਼ਮੀਨ 'ਚ ਮਿਲਾਓ ਤੇ ਧਰਤੀ ਮਾਤਾ ਤੇ ਵੀ ਤਰਸ ਕਰੋ ਤੇ ਕੀੜੇ ਮਕੌੜਿਆਂ ਤੇ, ਆਪਣੇ ਬੱਚਿਆਂ ਤੇ, ਆਪਣੇ ਬਜ਼ੁਰਗਾਂ ਤੇ ਤੇ ਰਹਿਮ ਕਰੋ, ਆਪਣੇ ਪਿੰਡ ਤੇ ਰਹਿਮ ਕਰੋ। ਜਿਹੜੇ ਤੁਹਾਡੇ ਲੰਗਸ ਦੇ ਵਿੱਚ ਜਾ ਰਿਹਾ ਹੈਗਾ, ਇਹ ਤੁਹਾਡੇ ਲੰਗਸ ਨੂੰ ਤੁਹਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਕਰਦਾ, ਇਹ ਕਰੋਨਾ ਵਰਗੀਆਂ ਬਿਮਾਰੀਆਂ ਇਹ ਕਰਦਾ ਹੈ, ਦਮੇ ਦੀ ਬਿਮਾਰੀ ਇਹ ਕਰਦਾ। ਇਹ ਸੌ ਬਿਮਾਰੀਆਂ ਦੀ ਜੜ੍ਹ ਹੈ ਧੂੰਆਂ ਤੇ ਇਹ ਕਿਰਪਾ ਕਰਕੇ ਇਹ ਕੰਮ ਨਾ ਕਰੋ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਮੈਂ ਆਪਣੀ ਜਿਹੜੀ ਮੇਰੀ ਵਿਧਾਨ ਸਭਾ, ਮੇਰੀ ਆਪਣੀ ਕਨਸਟੀਚੁਐਂਸੀ ਹੈ ਜੀ ਪਟਿਆਲਾ ਦਿਹਾਤੀ, ਉਹਦੇ ਸੋਲਾਂ ਪਿੰਡਾਂ ਨਾਲ ਸਾਰੇ ਅਫਸਰ ਸਾਹਿਬਾਨ ਨਾਲ ਮੀਟਿੰਗ ਕਰਕੇ ਜਿੰਨੇ ਡਿਵੈਲਪਮੈਂਟ ਵਰਕਸ ਹੈਗੇ ਆ, ਉਹ ਸਾਰਿਆਂ ਦਾ ਮੇਜਰ ਰਿਵਿਊ ਕੀਤਾ ਹੈਗਾ, ਜਿਹਦੇ ਵਿੱਚ ਜਿਹੜੇ ਜਿਸ ਤਰ੍ਹਾਂ ਪਿੰਡਾਂ ਦੇ ਛੱਪੜਾਂ ਦੀ ਸਫਾਈ ਚੱਲਦੀ ਪਈ ਹੈ, ਉਹ ਇਕੱਲੇ ਇਕੱਲੇ ਪਿੰਡ ਦੇ ਵਿੱਚ ਕਿਹੜਾ ਕਿਹੜਾ ਕੰਮ ਹੋਣ ਵਾਲਾ, ਕਿੱਥੇ ਥਾਪਰ ਮਾਡਲ ਜਾਂ ਬਾਬਾ ਸੀਚੇਵਾਲ ਮਾਡਲ ਬਣਨਾ, ਕਿਹੜੇ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਡੀਸਿਲਟਿੰਗ ਹੋਣੀ ਆ ਔਰ ਉਹਨੂੰ ਟਾਈਮ ਬਾਉਂਡ ਤਰੀਕੇ ਦੇ ਨਾਲ ਕਰਨ ਲਈ। ਇਸੇ ਤਰ੍ਹਾਂ ਜਿਹੜੀਆਂ ਪਿੰਡਾਂ ਦੇ ਵਿੱਚ ਸੜਕਾਂ ਦਾ ਮਸਲਾ ਹੈਗਾ, ਪੀਣ ਵਾਲੇ ਪਾਣੀ ਦਾ ਮਸਲਾ, ਇਸ ਤੋਂ ਸਿਵਾਏ ਜਿਹੜਾ ਸਟਰੀਟ ਲਾਈਟਾਂ ਦਾ ਮਸਲਾ, ਅ, ਜਿਹੜੇ ਅੱਗੇ ਆਪਣਾ ਅ, ਬਰਸਾਤ ਦਾ ਮੌਸਮ ਆ ਰਿਹਾ, ਉਹਦੇ ਨਾਲ ਸੰਬੰਧਿਤ ਜਿਹੜੀਆਂ ਬਿਮਾਰੀਆਂ ਜਾਂ ਜਿਹੜਾ ਕੋਵਿਡ ਦਾ ਚੱਲਦਾ ਪਿਆ, ਉਹ ਵਾਲੇ ਇਸ਼ੂ ਵੀ ਡਿਸਕਸ ਕੀਤੇ ਆ। ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਸ਼ੈੱਡ ਬਣੇ ਹੋਏ ਆ, ਇਨਕੰਪਲੀਟ ਹੈ ਔਰ ਨਹਿਰ ਦੇ ਪਾਣੀ ਦੀ ਸਪਲਾਈ ਦਾ, ਜਿਹੜਾ ਬਰਸਾਤੀ ਨਾਲੇ ਹੈਗੇ ਆ, ਉਹਨਾਂ ਦੀ ਸਫਾਈ ਦਾ ਮਸਲਾ, ਇਹ ਸਾਰੇ ਮਸਲੇ ਜਿਹੜੇ ਹੈਗੇ ਆ, ਜਿੰਨੇ ਵੀ ਪਿੰਡਾਂ ਦੇ ਨਾਲ ਸੰਬੰਧਿਤ ਹੈ, ਉਹ ਸਾਰੇ ਥ੍ਰੈਡਬੇਅਰ ਕਰਕੇ, ਸਾਰੇ ਜਿਹੜਾ ਉਹਦੇ ਨਾਲ ਟਾਈਮ ਬਾਉਂਡ ਕਰਕੇ ਸਾਰੇ ਜਿੰਨੇ ਅਫਸਰ ਸਾਹਿਬਾਨ ਹੈ, ਉਹਨਾਂ ਨੂੰ ਅੱਜ ਸਾਰਾ ਨੋਟ ਕਰਾਇਆ ਗਿਆ। ਉਹਦੇ ਮਿੰਟਸ ਆਫ the meeting ਤਿਆਰ ਹੋ ਰਹੇ ਆ ਤਾਂ ਕਿ ਜਿਹੜਾ ਹੈਗਾ ਬਰਸਾਤ ਦੇ ਆਉਣ ਤੋਂ ਪਹਿਲਾਂ ਜਿੰਨੇ ਸਾਡੇ ਜਿੱਥੇ ਜਿੱਥੇ ਹੜ੍ਹ ਆਉਂਦੇ ਆ, ਜਿਹੜੇ ਪਿੰਡਾਂ 'ਚ ਫਸਲਾਂ ਮਰ ਜਾਂਦੀਆਂ, ਸਾਡਾ ਕਾਲਵਾ, ਮਿਰਜ਼ਾਪੁਰ, ਫਰੀਦਪੁਰ, ਤਾਂ ਕਿ ਉਸ ਤੋਂ ਪਹਿਲਾਂ ਸਫਾਈ ਹੋ ਜਾਏ ਉਹਦੀ। ਇਸੇ ਤਰ੍ਹਾਂ ਜਿਹੜਾ ਨਹਿਰੀ ਮਹਿਕਮੇ ਦਾ ਹੈਗਾ ਵੀ ਉਹ ਸਾਰਾ ਜਿਹੜਾ ਪਾਣੀ ਹੈਗਾ, ਉਹ ਇਕੱਲੇ ਇਕੱਲੇ ਖੇਤ ਤੱਕ ਪਹੁੰਚਾਇਆ ਜਾਵੇ। ਔਰ ਮੇਰੇ ਖਾਸ ਕਰਕੇ ਪਟਿਆਲਾ ਦਿਹਾਤੀ ਦੇ ਵਿੱਚ ਅਜੇ ਬਹੁਤ ਸਾਰੇ ਜਿਹੜੇ ਸੂਏ ਹੈਗੇ ਆ, ਜਿਹੜੇ ਨਹਿਰਾਂ ਤੋਂ ਆਉਂਦੇ ਆ ਪਾਣੀ ਲੈ ਕੇ, ਉਹ ਕੱਚੇ ਆ ਅਜੇ, ਉਹ ਪੱਕੇ ਹੋਣ ਵਾਲੇ ਆ। ਉਹ ਵਾਲਾ ਮਸਲਾ ਡਿਸਕਸ ਕੀਤਾ। ਤੋ ਓਵਰਆਲ ਮਿਲਾ ਕੇ ਬਹੁਤ ਅੱਛੀ ਜਿਹੜੀ ਹੈਗੀ ਆ ਸੋਲਾਂ ਪਿੰਡਾਂ ਵੱਲੋਂ ਬੜੀਆਂ ਕੰਸਟਰਕਟਿਵ ਸੁਜੈਸ਼ਨਸ ਆਈਆਂ ਔਰ ਲੋਕਾਂ ਨੇ ਮਤਲਬ ਇੱਕ ਆਵਾਜ਼ ਦੇ ਵਿੱਚ ਸਾਰਿਆਂ ਨੇ ਇਕੱਠੇ ਹੋ ਕੇ ਜਿਹੜਾ ਯੁੱਧ ਨਸ਼ੇ ਵਿਰੁੱਧ ਚੱਲਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਅਰਵਿੰਦ ਕੇਜਰੀਵਾਲ ਜੀ ਨੇ ਜਿਹਨੂੰ ਕੰਪੇਨ ਸ਼ੁਰੂ ਕੀਤੀ ਆ, ਉਹਨੂੰ ਬਹੁਤ ਭਰਵਾਂ ਹੁੰਗਾਰਾ। ਔਰ ਜਿਹੜੇ ਮੁਹੱਲਾ ਕਲੀਨਿਕ ਹੈ, ਉਹਨੂੰ ਬਹੁਤ ਲੋਕਾਂ ਨੂੰ ਕਹਿੰਦੇ ਸਾਡੇ ਵਾਸਤੇ ਵਰਦਾਨ ਹੈ ਔਰ ਸਾਡੇ ਪਿੰਡ ਚਾਹੁੰਦੇ ਆ, ਸਾਰੇ ਪਿੰਡ ਚਾਹੁੰਦੇ ਆ ਕਿ ਸਾਨੂੰ ਵੀ ਮੁਹੱਲਾ ਕਲੀਨਿਕ ਦਿਓ। ਇਸੇ ਤਰ੍ਹਾਂ ਜਿਹੜਾ ਸਕੂਲਾਂ ਦੇ ਵਿੱਚ ਕੰਮ ਹੋਇਆ, ਉਹ ਲੋਕ ਐਪਰੀਸ਼ੀਏਟ ਕਰ ਰਹੇ ਆ। ਸਾਰੇ ਚਾਹੁੰਦੇ ਆ ਕਿ ਸਾਡੇ ਬੱਚਿਆਂ ਨੂੰ ਜਿਹੜੀ ਹੈਗੀ ਆ ਵਿੱਦਿਆ ਚੰਗੀ ਮਿਲੇ। ਸਕੂਲਾਂ ਦੇ ਵਿੱਚ ਜੋ ਉਹਨਾਂ ਦੀਆਂ ਰਿਕੁਆਇਰਮੈਂਟਸ ਆ, ਉਹਨਾਂ ਨੇ ਉਹ ਦੱਸੀਆਂ ਔਰ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸਾਨੂੰ ਜੇ ਬੱਸ ਲਾ ਦਿਓ ਕੋਈ ਜਾਂ ਉਹਦੇ 'ਚ ਸਾਡੇ ਬੱਚੇ ਜਿੰਨੀ ਦੇਰ ਸਕੂਲ ਨਹੀਂ ਬਣਦਾ, ਤਾਂ ਕਿ ਪ੍ਰਾਇਮਰੀ ਵਾਲੇ, ਮਿਡਲ ਵਾਲੇ ਉਹ ਵੀ ਪਲੱਸ ਟੂ ਕਰਕੇ ਕੋਈ ਜਿਹੜੀ ਜੋ ਸਰਕਾਰ ਦੀਆਂ ਜਿਹੜੀਆਂ ਨੌਕਰੀਆਂ ਮਿਲ ਰਹੀਆਂ, ਤਾਂ ਕਿ ਬੱਚੇ ਪੜ੍ਹ ਕੇ ਨੌਕਰੀਆਂ ਲੈ ਸਕਣ। ਸੋ ਇਹ ਸਾਰੇ ਜਿਹੜੇ ਮਸਲੇ ਆ, ਅਸੀਂ ਟਾਈਮ ਬਾਉਂਡ ਤਰੀਕੇ ਦੇ ਨਾਲ ਹੱਲ ਕਰਾਂਗੇ ਔਰ ਇਸੇ ਤਰ੍ਹਾਂ ਲੋਕਾਂ ਦੇ ਨਾਲ ਜਿਹੜੀ ਹੈਗੀ ਆ ਸਰਕਾਰ ਤੁਹਾਡੇ ਦੁਆਰ, ਜੋ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਕੀਮ ਹੈ, ਉਹਨੂੰ ਲਾਗੂ ਕਰਕੇ ਅਸੀਂ ਲੋਕਾਂ ਨਾਲ ਬੈਠ ਕੇ ਉਹਨਾਂ ਦੇ ਮਸਲੇ ਸੁਣ ਕੇ ਉਹਨਾਂ ਦਾ ਹੱਲ ਕਰਾਂ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।